ਬੈਲਟ ਵੀ ਨਹੀਂ ਕੱਢਦੇ, ਉਵੇਂ ਜਿੱਕਰੇ ਰੱਖ ਦਿੰਦੇ ਆ ਲਾ ਕੇ ਸਾਰਾ ਕੁਝ ਪੈਂਟ 'ਚ। ਧੋਣੇ ਪੈਣਗੇ ਇਹ ਤਾਂ। ਆ ਗਏ ਤੁਸੀਂ?
ਹੋਰ ਯਾਰ, ਜੇ ਮੀਂਹ ਜਾਣਾ ਨਾ ਪਿਆ ਤਾਂ ਫਸਲ ਦਾ ਔਖਾ, ਝੋਨਾ ਬਹੁਤ ਔਖਾ।
ਹੋਰ ਔਖਾ ਤਾਂ ਹੈਗਾ ਹੀ ਆ ਜੀ।
ਪਾਣੀ ਦੀ ਬਾਹਲੀ ਕਿੱਲਤ ਆ। ਮੈਨੂੰ ਤਾਂ ਐ ਸੀਗਾ ਵੀ ਮੀਂਹ ਆ ਜਾਊਗਾ।
ਮੀਂਹ ਦਾ ਤਾਂ ਤੁਹਾਨੂੰ ਪਤਾ ਹੀ ਆ, ਹੋਰ ਪਾਸੇ ਮੀਂਹ ਆਈ ਜਾਂਦਾ, ਆਪਣੇ ਸਾਈਡ ਮੀਂਹ ਨਹੀਂ ਆਉਂਦੇਗੇ।
ਉਹੀ ਤਾਂ ਗੱਲ ਹੈ।
ਆਹ ਤੁਸੀਂ ਕੀ ਕਰਦੇ ਹੁੰਦੇ ਆ, ਬੈਲਟ ਵੀ ਵਿੱਚ ਹੀ?
ਉਹ ਦਿਮਾਗ ਤੈਨੂੰ ਪਤਾ ਮੇਰਾ ਕਈ ਪਾਸੇ ਰਹਿੰਦਾ, ਟੈਨਸ਼ਨ 'ਚ ਕਈ ਵਾਰੀ ਮੈਂ ਚੀਜ਼ ਰੱਖ ਕੇ ਇੱਧਰ ਉੱਧਰ ਭੁੱਲ ਜਾਂਦਾ।
ਮੈਂ ਕੱਪੜੇ ਕੱਢੀ ਜਾਂਦੀ ਸੀ, ਮੈਂ ਕਿਹਾ ਧੋ ਦਾਂ।
ਮੈਨੂੰ ਤਾਂ ਐਂ ਵੀ ਕਿਤੇ ਨੌਕਰੀ ਮਿਲ ਜੇ। ਮੇਰਾ ਕਿਹੜਾ ਜੀ ਕਰਦਾ ਐ ਵੀ ਹਨਾ ਸਿੱਟ ਜਾਂ ਚੀਜ਼ ਨੂੰ ਇੱਧਰ ਉੱਧਰ, ਵਿੱਚੇ ਮੈਂ ਜਾਨਾ ਕਾਗਜ਼ ਭਰ ਕੇ ਆਉਣਾ, ਫਾਰਮ ਭਰ ਕੇ ਆਉਣਾ, ਇੰਟਰਵਿਊਆਂ ਦੇ ਕੇ ਆਉਣਾ, ਵਿੱਚੇ ਮੈਨੂੰ ਖੇਤ ਦਾ ਹੋ ਜਾਂਦਾ।
ਤੁਸੀਂ ਹੌਸਲਾ ਰੱਖੋ, ਸਾਰਾ ਕੁਝ ਹੋ ਜਾਊਗਾ ਆਪਣਾ। ਹੁਣ ਫਾਰਮ ਭਰੇ ਆ, ਕਿਤੇ ਨਾ ਨੌਕਰੀ ਬਣੂਗੀ ਆਪਣੀ।
ਇਹ ਤਾਂ ਹੈ ਸ਼ਮਿੰਦਰ।
ਤੁਹਾਨੂੰ ਪਤਾ ਹੀ ਆ, ਜੇ ਆਪਾਂ ਮਿਹਨਤ ਕਰਾਂਗੇ ਹਨਾ ਫੇਰ ਹੀ ਕੁਛ ਆ। ਆ ਵੀ ਧੋਣ ਵਾਲਾ ਹਨਾ ਪਰਨਾ।
ਇਹ ਵੀ ਧੋ ਦਿਓ। ਇੱਕ ਮੈਨੂੰ ਫੋਨ ਆਇਆ ਸੀਗਾ ਆਪਣਾ ਰਿਸ਼ਤੇਦਾਰੀ ਚੋਂ।
ਹਾਂਜੀ।
ਉਹ ਕੋਈ ਪ੍ਰੋਗਰਾਮ ਦਾ ਆਂਦੇ ਸੀਗੇ, ਤੇ ਜੇ ਹੁਣ ਕੋਈ ਪ੍ਰੋਗਰਾਮ ਆ ਗਿਆ ਤਾਂ ਖਰਚੇ ਨੂੰ ਫੇਰ ਥਾਂ ਬਣ ਜਾਣਾ।
ਉਹੀ ਤਾਂ ਗੱਲ ਆ, ਪੈਸਾ ਤਾਂ ਆਪਣੇ ਕੋਲੇ ਪਹਿਲੇ ਹੀ ਨਹੀਂ ਕੁਛ ਹੈਗਾ। ਕਿਹਦਾ ਫੋਨ ਆਇਆ ਸੀ ਭਲਾ?
ਉਹ ਮੇਰੀ ਭੂਆ ਦਾ ਮੁੰਡਾ ਹੈ, ਭੂਆ ਦੇ ਮੁੰਡੇ ਘਰਾਂ ਚੋਂ ਆ ਜਾਂਦਾ ਉਹ।
ਹਾਂਜੀ।
ਸਕਾ ਨਹੀਂ ਆਪਣਾ।
ਅੱਛਾ, ਆਪਣਾ ਸਕਾ।
ਊਂ ਪਹਿਲਾਂ ਛੋਟੇ ਹੁੰਦੇ ਅਸੀਂ ਵਾਹਵਾ ਇਕੱਠੇ ਖੇਡਦੇ ਰਹੇ ਆ।
ਠੀਕ ਆ, ਠੀਕ ਆ।
ਉਹ ਫਿਰ ਵਰਤ ਵਰਤਾਵਾ ਰੱਖਦੇ ਸਾਡੇ ਨਾਲ।
ਮੈਨੂੰ ਤਾਂ ਤੁਸੀਂ ਗੱਲ ਨਹੀਂ ਦੱਸੀ ਕਦੇ ਇਹ।
ਉਹ ਤੈਨੂੰ ਕੀ ਦੱਸਾਂ, ਉਸ ਤੋਂ ਬਾਅਦ ਉਹ ਨਸ਼ਿਆਂ ਨੁਸ਼ਿਆਂ 'ਚ ਪੈ ਗਿਆ, ਮੈਂ ਕਦੇ ਬੁਲਾਇਆ ਨਹੀਂ। ਤੇ ਉਹਦੇ ਹੁਣ ਫੋਨ ਆਇਆ ਸੀਗਾ ਉਹਨਾਂ ਦੇ ਘਰਦਿਆਂ ਦਾ ਵੀ ਆ ਜਾਇਓ ਲਾਜ਼ਮੀ ਵਿਆਹ ਹੈ। ਤੂੰ ਐਂ ਕਰ ਸ਼ਮਿੰਦਰ।
ਹਾਂਜੀ।
ਤੂੰ ਨਾ ਚਾਹ ਬਣਾ ਕੇ ਲਿਆ ਯਾਰ, ਮੇਰਾ ਨਾ ਸਿਰ ਬਾਹਲਾ ਦੁਖੀ ਜਾਂਦਾ।
ਚੱਲ ਤੁਸੀਂ ਪੈ ਜਾਓ ਫਿਰ, ਮੈਂ ਚਾਹ ਬਣਾ ਲਿਆ ਮੈਂ ਹਨਾ। ਆ ਸਾਰਾ ਕੁਝ ਧੋਣ ਵਾਲਾ ਤੁਹਾਡੇ ਹਨਾ, ਸਾਰੇ ਕੱਪੜੇ?
ਬਸ ਧੋ ਦੇ, ਕੋਈ ਨਹੀਂ, ਚਾਹ ਬਣਾ ਲਿਆ।
ਠੀਕ ਹੈ, ਚੱਲ ਤੁਸੀਂ ਟੈਨਸ਼ਨ ਨਾ ਕਰਿਓ ਚੰਗਾ, ਐਵੇਂ ਬਾਹਲੀ ਟੈਨਸ਼ਨ ਕਰਦੇ ਹੋ ਤੁਸੀਂ ਵੀ। ਐਨੇ ਥਾਈਂ ਫਾਰਮ ਭਰਿਆ, ਕਿਸੇ ਪਾਸੇ ਤਾਂ ਨੌਕਰੀ ਨਿਕਲੂਗੀ ਆਪਣੀ।
ਹੋਰ ਰੱਬ ਭਲਾ ਕਰੇ।
ਜਾਂਦੇ ਆ ਗੁਰਦੁਆਰੇ, ਕੁਛ ਤਾਂ ਹੱਲ ਹੋਊਗਾ ਹੀ। ਚੱਲ ਪੈ ਜਾਓ ਤੁਸੀਂ, ਮੈਂ ਲਿਆਉਣੀ ਆ ਚਾਹ ਤੁਹਾਡੇ ਵਾਸਤੇ।